ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਆਪਾਂ ਅੱਜ ਇੱਕ ਨਵੀਂ ਇਨਫੋਰਮੇਸ਼ਨ, ਨਵੀਂ ਵੀਡੀਓ ਦੇ ਨਾਲ Malerkotla ਤੋਂ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਆਏ ਹਾਂ ਤੇ ਲੈ ਕੇ ਤੁਹਾਨੂੰ ਕਿੱਥੇ ਪਹੁੰਚੇ ਹਾਂ? ਸਰਕਾਰੀ ਕਾਲਜ Malerkotla ਦੇ ਕੋਲ ਲੈ ਕੇ ਪਹੁੰਚੇ ਹਾਂ। ਆਹ ਰਸਤਾ ਤਾਂ ਸਭ ਨੂੰ ਯਾਦ ਹੀ ਹੋਣਾ। ਤੇ ਪਹਿਲਾਂ ਤੁਹਾਨੂੰ ਦਿਖਾ ਦਈਏ ਵੀ ਜਾਣਾ ਕਿੱਧਰ ਨੂੰ ਹੈ। ਇੱਥੋਂ ਸੱਜੇ ਪਾਸੇ ਨੂੰ ਜਾਣਾ, ਜਾ ਕੇ ਤੁਹਾਨੂੰ ਦੇਖਣਾ ਜੀ ਮਹਿੰਦਰਾ ਟਰੇਡਰਸ, ਉਹਦੇ ਬਿਲਕੁਲ ਨਾਲ ਬਿਲਡਿੰਗ ਦੇ ਉੱਪਰਲੇ ਪਾਸੇ ਇੱਕ ਬਿਊਟੀ ਸੈਲੂਨ ਹੈ, ਜਿਹਦਾ ਨਾਮ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਦਿਓ ਵੀ ਕੀ ਆ ਵੀਡੀਓ ਰੋਕ ਕੇ। ਤੇ ਇਸ ਲੇਡੀ ਸੈਲੂਨ ਤੇ ਕੀ ਕੀ ਸਰਵਿਸ ਦਿੰਦੇ ਨੇ ਇਹ, ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਨਾਲੇ ਦੱਸਦੇ ਹਾਂ ਜੀ।
ਆਪਾਂ ਪਹੁੰਚੇ ਹਾਂ Dazzling Beauty Saloon and Academy ਦੇ ਵਿੱਚ ਤੇ ਸਰਵਿਸ ਪ੍ਰੋਵਾਈਡ ਕਰਦੇ ਨੇ ਸਾਰੀਆਂ। ਤੇ ਜਿਹੜੇ ਇੱਥੇ ਦੇ ਓਨਰ ਨੇ ਕੁਲਦੀਪ ਕੌਰ ਧਾਲੀਵਾਲ ਮੈਮ, ਮੇਕਅਪ ਆਰਟਿਸਟ ਨੇ ਤੇ ਮੇਕਅਪ ਤੇ ਸਪੈਸ਼ਲ ਇਹਨਾਂ ਨੇ ਡਿਪਲੋਮਾ ਕੀਤਾ। ਕਹਿੰਦੇ ਜਿਹੜਾ ਇੱਥੋਂ ਕਰਾਇਆ ਜਾਂਦਾ ਮੇਕਅਪ, ਇੱਕ ਤਾਂ ਇਹਨਾਂ ਦਾ ਰੇਟ ਬਹੁਤ ਸਹੀ ਹੈ ਤੇ ਦੂਜਾ ਕੁਆਲਿਟੀ ਮੇਕਅਪ ਦੀ ਬਾਹਲੀ ਸੋਹਣੀ ਹੈ। ਆਜੋ ਫਿਰ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਤੁਹਾਨੂੰ ਦਿਖਾਉਂਦੇ ਆ, ਬਿਊਟੀ ਸਲੂਨ ਦੇ ਅੰਦਰ ਵੀ ਲੈ ਕੇ ਚੱਲਦੇ ਆ। ਆਜੋ ਜੀ, ਆਹ ਦੇਖੋ ਜੀ, ਇਹ ਹੈਗਾ ਰਿਸੈਪਸ਼ਨ ਏਰੀਆ, ਇਹਦੇ ਤੇ ਮਾਰੋ ਨਿਗਾਹ ਤੇ ਫਿਰ ਤੁਹਾਨੂੰ ਮੇਨ ਪੋਰਸ਼ਨ ਤੇ ਲੈ ਕੇ ਚੱਲਦੇ ਆ ਤੇ ਮੈਡਮ ਨਾਲ ਤੁਹਾਡੀ ਗੱਲਬਾਤ ਵੀ ਕਰਾਉਣੇ ਆ। ਹੁਣ ਤੁਹਾਨੂੰ ਮੇਨ ਏਰੀਆ ਜਿੱਥੇ ਸਾਰੀਆਂ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ ਉਹ ਦਿਖਾਉਂਦੇ ਆ। ਆਜੋ ਜੀ ਅੰਦਰ। ਆਹ ਬਣਿਆ ਹੋਇਆ ਜੀ ਇਹਨਾਂ ਦਾ ਜਿਹੜਾ ਮੇਨ ਵਰਕਿੰਗ ਏਰੀਆ, ਇੱਧਰ ਮਾਰੋ ਨਿਗਾਹ, ਸਾਰੀਆਂ ਹੇਅਰ ਦੀਆਂ ਸਰਵਿਸਿਜ਼ ਜਿਹੜੀਆਂ ਚੱਲ ਵੀ ਰਹੀਆਂ ਨੇ ਉਰੇ ਪ੍ਰੋਵਾਈਡ ਕਰਦੇ ਨੇ। ਤੇ ਇਹ ਤੋਂ ਬਾਅਦ ਮੈਡੀਕਿਉਰ ਪੈਡੀਕਿਉਰ ਦਾ ਸਾਰਾ ਇਹਨਾਂ ਕੋਲੇ ਹੈਗਾ ਪ੍ਰਬੰਧ, ਇੱਥੇ ਸਾਰੀਆਂ ਉਹ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ। ਨੇਲ ਆਰਟ ਅੱਜ ਕੱਲ੍ਹ ਜਿਹੜਾ ਕੁੜੀਆਂ ਦੇ ਵਿੱਚ ਬਹੁਤ ਚੀਜ਼ ਕਾਮਨ ਹੋ ਰਹੀ ਹੈ, ਬਹੁਤ ਲੋਕ ਇਹਨੂੰ ਪਸੰਦ ਕਰਦੇ ਨੇ। ਆ ਨੇਲ ਆਰਟ ਦਾ ਦੇਖੋ, ਇਹ ਵੀ ਸਰਵਿਸ ਚੱਲ ਰਹੀ ਹੈ ਇਸ ਟਾਈਮ। ਤੇ ਬਾਕੀ ਹੁਣ ਹੋਰ ਕੀ ਕੀ ਕਰਦੇ ਨੇ ਉਹਦੀ ਜਾਣਕਾਰੀ ਆਪਾਂ ਜਿਹੜੇ ਇੱਥੋਂ ਦੇ ਓਨਰ ਨੇ ਮੈਮ ਕੁਲਦੀਪ ਕੌਰ ਜੀ, ਇਹਨਾਂ ਤੋਂ ਲੈ ਲੈਂਦੇ ਹਾਂ। ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਹੋਰ ਮੈਮ ਕੀ ਹਾਲ ਨੇ ਜੀ?
ਵਧੀਆ ਸਰ, ਬਹੁਤ ਵਧੀਆ।
ਤੇ ਮੈਮ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ Malerkotla ਸ਼ਹਿਰ ਦੇ ਵਿੱਚ ਜਿਹੜਾ ਸਲੂਨ ਖੋਲ੍ਹੇ ਹੋਏ ਨੂੰ?
ਇੱਥੇ ਮੈਨੂੰ ਸਿਕਸ ਮੰਥ ਹੋ ਗਏ, ਬਟ ਮੈਂ ਅੱਠ ਸਾਲ ਦਾ ਐਕਸਪੀਰੀਅੰਸ ਆ ਮੇਰੇ ਕੋਲ।
ਅੱਛਾ, ਤੁਸੀਂ ਅੱਠ ਸਾਲ ਤੋਂ ਇਸ ਫੀਲਡ ਦੇ ਵਿੱਚ ਹੋ।
ਹਾਂਜੀ ਹਾਂਜੀ।
ਤੇ ਮਤਲਬ ਤੁਸੀਂ ਖੁਦ ਕਿਹਦੇ ਸਪੈਸ਼ਲਿਸਟ ਹੋ?
ਮੈਂ ਮੇਕਅਪ।
ਮਤਲਬ ਮੇਕਅਪ ਜਿਸ ਤਰ੍ਹਾਂ ਤੁਸੀਂ ਕਰ ਦੋਗੇ, ਮਤਲਬ ਹੋਰ ਨਹੀਂ ਕੋਈ ਕਰ ਸਕਦਾ?
ਹਾਂਜੀ। ਨਹੀਂ, ਹਾਂਜੀ।
ਤੇ ਬਾਕੀ ਹੋਰ ਮੇਕਅਪ ਤੋਂ ਇਲਾਵਾ ਜੇ ਆਪਾਂ ਲੈ ਲਈਏ, ਕਿਹੜੀ ਕਿਹੜੀਆਂ ਸਰਵਿਸ ਪ੍ਰੋਵਾਈਡ ਕਰਦੇ ਹੋ?
ਸਾਡੇ ਕੋਲੇ ਪਰਮਾਨੈਂਟ ਮੇਕਅਪ ਆ।
ਠੀਕ ਹੈ ਜੀ।
ਤੁਸੀਂ ਸਕਿਨ ਦੇ ਵਿੱਚ ਆਓ, ਸਾਡੇ ਕੋਲ ਹਾਈਡਰਾ ਫੇਸ਼ੀਅਲ, ਆਕਸੀਜਨ ਫੇਸ਼ੀਅਲ।
ਠੀਕ ਹੈ ਜੀ। ਤੇ ਮੈਮ ਇਹ ਕਿਸ ਤਰ੍ਹਾਂ ਦੇ ਕੀ ਮਤਲਬ ਜਿਵੇਂ ਹਾਈਡਰਾ ਫੇਸ਼ੀਅਲ ਹੋ ਗਿਆ ਜਾਂ ਆਕਸੀਜਨ ਫੇਸ਼ੀਅਲ ਹੋ ਗਿਆ, ਮਤਲਬ ਜਿਵੇਂ ਹੁਣ ਮੰਨ ਲਓ ਮੇਰੀ ਸਕਿਨ ਆ, ਕੋਈ ਵੀ ਫੇਸ਼ੀਅਲ ਕਰ ਸਕਦੇ ਆ ਜਾਂ ਸਕਿਨ ਨੂੰ ਟੈਸਟ ਕਰਕੇ?
ਹਾਂਜੀ। ਨਹੀਂ ਨਹੀਂ, ਅਕੋਰਡਿੰਗ ਟੂ ਸਕਿਨ, ਹਰ ਇੱਕ ਫੇਸ਼ੀਅਲ ਅਕੋਰਡਿੰਗ ਟੂ ਸਕਿਨ ਹੋਊਗਾ। ਜਿੱਦਾਂ ਹਾਈਡਰਾ ਫੇਸ਼ੀਅਲ, ਹਾਈਡਰਾ ਫੇਸ਼ੀਅਲ ਜਿਹਨਾਂ ਸਕਿਨ ਓਵਰ ਡਰਾਈ ਹੁੰਦੀ ਉਹਨਾਂ ਲਈ ਹੁੰਦਾ। ਜਿੱਦਾਂ ਕਿ ਆਕਸੀਜਨ ਫੇਸ਼ੀਅਲ ਜਿਹਨਾਂ ਸਕਿਨ ਦੇ ਉੱਤੇ ਪੈਚ ਬਣੇ ਹੁੰਦੇ ਆ ਉਹਨਾਂ ਲਈ ਆ। ਆਕਸੀਜਨ ਫੇਸ਼ੀਅਲ ਆ ਜਿਹੜਾ, ਉਹ ਤੁਹਾਡੇ ਸਕਿਨ ਦੇ ਕੋਲਾਜਨ ਨੂੰ ਬੂਸਟ ਕਰਦਾ।
ਤੁਸੀਂ ਫੇਸ਼ੀਅਲ ਬਾਰੇ ਦੱਸਤਾ, ਫੇਸ਼ੀਅਲ ਤੋਂ ਇਲਾਵਾ ਜਿਹੜੀਆਂ ਹੋਰ ਕਿਹੜੀਆਂ ਸਰਵਿਸਿਜ਼ ਨੇ ਜੀ?
ਸਾਡੇ ਕੋਲ ਹੇਅਰਸ ਦੀਆਂ ਜਿੱਦਾਂ ਕੈਰਾਟਿਨ, ਸਮੂਥਨਿੰਗ, ਰੀਬੌਂਡਿੰਗ, ਬੋਟੌਕਸ, ਇਹ ਸਾਰੀਆਂ ਸਾਡੇ ਕੋਲ ਸਰਵਿਸ ਨੇ।
ਮਤਲਬ ਇਹ ਵੀ ਸਾਰੀਆਂ ਦਿੰਦੇ ਆ, ਜਿਵੇਂ ਚੱਲ ਵੀ ਰਿਹਾ, ਆਪਾਂ ਦੇਖ ਲੈਂਦੇ ਆ।
ਹਾਂਜੀ ਹਾਂਜੀ।
ਤੇ
ਇਹਨਾਂ ਦੇ ਹੇਅਰ ਸੀ ਨਾ ਜਿਹੜੇ ਬਹੁਤ ਜ਼ਿਆਦਾ ਰਫ ਸੀਗੇ, ਡਰਾਈ ਸੀਗੇ, ਇਹਨਾਂ ਦੇ ਕੈਰਾਟਿਨ ਕੀਤੀ ਆ, ਇਹਨਾਂ ਦੇ ਰਿਜ਼ਲਟ ਆ, ਤੁਸੀਂ ਦੇਖ ਸਕਦੇ ਹੋ।
ਅੱਛਾ ਜੀ, ਤੇ ਲਓ ਜੀ ਰਿਜ਼ਲਟ, ਤੁਸੀਂ ਲਾਈਵ ਰਿਜ਼ਲਟ ਦੇਖ ਸਕਦੇ ਹੋ, ਸ਼ਾਈਨਿੰਗ ਦੇਖ ਲਓ, ਹੇਅਰ ਸ਼ੀਸ਼ੇ ਵਾਂਗੂ ਸ਼ਾਈਨ ਮਾਰ ਰਹੇ ਨੇ। ਕੀ ਬਾਤ ਹੈ ਜੀ।
ਤੇ ਇਹਨਾਂ ਤੋਂ ਤੁਸੀਂ ਗੱਲ ਵੀ ਕਰ ਸਕਦੇ ਹੋ ਇਹਨਾਂ ਦੇ ਨਾਲ, ਦੇਖ ਲਓ ਇਹਨਾਂ ਨੂੰ। ਇਹ ਸਾਡੇ ਬਹੁਤ ਪੁਰਾਣੇ ਕਸਟਮਰ ਨੇ, ਲੈਂਦੇ ਰਹਿੰਦੇ ਆ ਸਾਡੇ ਤੋਂ ਸਰਵਿਸ।
ਤੇ ਆਪਾਂ ਮੈਮ ਤੋਂ ਜਾਣਕਾਰੀ ਲੈ ਲਾਂਗੇ। ਹਾਂਜੀ ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਮ ਕਿੰਨੇ ਟਾਈਮ ਤੋਂ ਇਹਨਾਂ ਨਾਲ ਜੁੜੇ ਹੋਏ ਹੋ ਜੀ?
ਕਾਫੀ ਟਾਈਮ ਤੋਂ ਹੀ।
ਮਤਲਬ ਕਿਸ ਤਰ੍ਹਾਂ ਦੀ ਲੱਗਦੀ ਹੈ ਇਹਨਾਂ ਦੀ ਸਰਵਿਸ?
ਬੈਸਟ।
ਬੈਸਟ ਲੱਗਦੀ ਹੈ ਜੀ।
ਹਾਂਜੀ।
ਅੱਜ ਫਿਰ ਹੇਅਰ ਦੀ ਸਰਵਿਸ ਲਈ ਹੈ ਤੁਸੀਂ?
ਹਾਂਜੀ।
ਓਕੇ, ਕਿਵੇਂ ਦੀ ਲੱਗੀ ਹੈ?
ਬੈਸਟ।
ਬੈਸਟ ਲੱਗੀ ਹੈ ਜੀ।
ਹਾਂਜੀ।
ਤੇ ਆਹ ਜਿਹੜਾ ਕਲਰ ਕਰਵਾਇਆ, ਇਹ ਵੀ ਇੱਥੋਂ ਹੀ ਕਰਵਾਇਆ?
ਹਾਂਜੀ, ਇੱਥੇ ਕਰਵਾਏ।
ਕਿੰਨਾ ਟਾਈਮ ਹੋ ਗਿਆ ਜੀ ਇਹਨੂੰ?
ਮੈਂ ਪਰਸੋਂ ਹੀ ਕਰਵਾਏ।
ਇਹਨਾਂ ਨੇ ਪਰਸੋਂ ਕਰਵਾਇਆ ਕਲਰ, ਕੈਰਾਟਿਨ
ਅੱਛਾ ਜੀ, ਮਤਲਬ
ਹਾਂਜੀ।
ਪਲੱਸ ਕਲਰ ਹੋਇਆ।
ਓਕੇ, ਤੇ ਫਿਰ ਜਿਹੜੇ ਹੁਣ ਲੋਕ ਤੁਹਾਨੂੰ ਦੇਖਣਗੇ, ਕੀ ਕਹੋਗੇ ਵੀਡੀਓ ਰਾਹੀਂ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਕਹਾਂਗੇ ਇੱਥੋਂ ਆ ਕੇ ਕਰਵਾਓ, ਬੈਸਟ ਕਰਦੇ ਨੇ।
ਓਕੇ ਜੀ, ਤੇ ਪ੍ਰਾਈਸ ਪ੍ਰੂਸ ਕਿਵੇਂ ਦੇ ਲੱਗੇ ਨੇ ਜੀ ਇਹਨਾਂ ਦੇ?
ਹਾਂਜੀ। ਵਧੀਆ ਲੱਗਿਆ ਜੀ।
ਪ੍ਰਾਈਸ ਵਧੀਆ ਲੱਗੇ ਨੇ ਜਾਂ ਘੱਟ ਲੱਗੇ ਨੇ ਜਾਂ ਵੱਧ ਲੱਗੇ ਨੇ?
ਹਾਂਜੀ। ਨਹੀਂ, ਇੰਨੇ ਜ਼ਿਆਦਾ ਮਤਲਬ ਹਾਈ ਨਹੀਂ ਹੈਗੇ, ਠੀਕ ਨੇ।
ਠੀਕ ਨੇ ਪ੍ਰਾਈਸ।
ਹਾਂਜੀ।
ਤੇ ਪ੍ਰੋਡਕਟ ਜਿਹੜੇ ਯੂਜ਼ ਕੀਤੇ ਨੇ, ਤੁਹਾਨੂੰ ਨੌਲੇਜ ਦਿੱਤੀ ਉਹਦੇ ਬਾਰੇ ਕਿ ਕਿਹੜੇ ਪ੍ਰੋਡਕਟ ਯੂਜ਼ ਹੋਏ ਨੇ?
ਹਾਂਜੀ, ਉਹ ਹੇਅਰ ਦੇ ਅਕੋਰਡਿੰਗ ਹੀ ਦੱਸਦੇ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਮੈਮ ਨੇ ਥੋੜਾ ਡਰਦੇ ਡਰਦੇ ਬੋਲੇ ਨੇ, ਪਰ ਵਧੀਆ ਦੱਸਿਆ ਕਿ ਜਿਹੜੀ ਸਰਵਿਸ ਇਹ ਦਿੰਦੇ ਨੇ, ਸਾਰੀ ਸਰਵਿਸ ਪ੍ਰਾਈਸ ਵੀ ਠੀਕ ਨੇ ਤੇ ਬਾਕੀ ਰਿਜ਼ਲਟ ਤੁਸੀਂ ਚੈੱਕ ਕਰ ਸਕਦੇ ਹੋ, ਲਾਈਵ ਰਿਜ਼ਲਟ ਚੈੱਕ ਕਰ ਸਕਦੇ ਹੋ। ਤੇ ਮੈਮ ਹੁਣ ਇਹ ਦੱਸ ਦਿਓ ਵੀ ਇਹਨਾਂ ਨੇ ਜਿਹੜੀਆਂ ਸਰਵਿਸ ਕਰ ਪ੍ਰੋਵਾਈਡ ਕਰਦੇ ਹੋ ਤੁਸੀਂ, ਕੀ ਪ੍ਰਾਈਸ ਹੈ ਇਹਨਾਂ ਦਾ?
ਅ, ਸਾਡੇ ਕੋਲੇ ਹੁਣ ਆਫਰ ਚੱਲ ਰਿਹਾ ਹੈ ਨਵੇਂ ਸਾਲ ਦੇ ਉੱਤੇ, ਤੇ ਉਹਦੇ ਵਿੱਚ ਤੁਹਾਨੂੰ ਹੇਅਰ ਕੱਟ ਦੋ ਸੌ ਤੋਂ ਮਿਲ ਜੂਗਾ ਤੇ ਉਹਨਾਂ ਬਲੋ ਡਰਾਈ ਤੇ ਹੈਡ ਵਾਸ਼ ਬਿਲਕੁਲ ਫ੍ਰੀ ਮਿਲੂਗਾ। ਸਮੂਥਨਿੰਗ ਮਿਲੂ ਤੁਹਾਨੂੰ ਸ਼ੋਲਡਰ ਲੈਂਥ ਦੋ ਹਜ਼ਾਰ, ਜਿਹਦੇ ਨਾਲ ਤੁਹਾਨੂੰ ਕੈਰਾਟਿਨ ਬਿਲਕੁਲ ਫ੍ਰੀ ਮਿਲੂਗਾ, ਤੇ ਬੋਟੌਕਸ ਮਿਲੂ ਤੁਹਾਨੂੰ ਪੰਦਰਾਂ ਸੌ, ਜਿਹਦੇ ਵਿੱਚ ਹੇਅਰ ਸਪਾ ਬਿਲਕੁਲ ਫ੍ਰੀ ਮਿਲੂਗਾ, ਐਂਡ ਕੈਰਾਟਿਨ ਮਿਲੂ ਤੁਹਾਨੂੰ ਓਨਲੀ ਦੋ ਹਜ਼ਾਰ।
ਮਤਲਬ ਅਹ ਜਿਹੜੀਆਂ ਸਾਰੀਆਂ ਸਰਵਿਸਿਜ਼ ਨੇ, ਨਾਲੇ ਤਾਂ ਉਹਨਾਂ ਦੇ ਪ੍ਰਾਈਸ ਨੇ ਜਿਹੜੇ ਉਹ ਨਾਰਮਲ ਡੇਜ਼ ਨਾਲੋਂ ਘੱਟ ਕੀਤੇ ਹੋਏ ਨੇ, ਨਵੇਂ ਸਾਲ ਕਰਕੇ ਤੁਹਾਡੇ ਲਈ ਬੰਪਰ ਆਫਰ ਹੈ, ਤੇ ਨਾਲੇ ਇੱਕ ਨਾ ਇੱਕ ਸਰਵਿਸ ਵੀ ਫ੍ਰੀ ਦਿੱਤੀ ਹੋਈ ਹੈ।
ਹਾਂਜੀ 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 ਫ੍ਰੀ ਆ, ਹਾਂਜੀ ਹਾਂਜੀ
ਠੀਕ ਹੈ ਜੀ। ਤੇ ਮੈਨੂੰ ਲੱਗਦਾ ਜਿਹੜਾ ਹੇਅਰ ਵਾਲੀ ਸੀ, ਉਹਦੇ ਬਾਰੇ ਆਪਾਂ ਤੁਹਾਨੂੰ ਕੰਪਲੀਟ ਨੌਲੇਜ ਦੇਤੀ। ਤੇ ਮੈਮ ਹੁਣ ਜਿਵੇਂ ਤੁਸੀਂ ਅਹ, ਖੁਦ ਜਿਹੜਾ ਮੇਕਅਪ ਦਾ ਕੀਤਾ ਹੋਇਆ ਹਨਾ, ਤੇ ਮੇਕਅਪ ਦੇ ਵਿੱਚ ਕਿਹੜੀ ਕਿਹੜੀ ਸਰਵਿਸਿਜ਼ ਨੇ, ਉਹ ਦੱਸਿਓ।
ਹਾਂਜੀ। ਮੇਕਅਪ 'ਚ normal makeup, H D, air brush makeup, ਤੁਹਾਨੂੰ ਇਹਦੇ ਤੇ ਵੀ ਤੁਹਾਨੂੰ ਆਫਰ ਮਿਲ ਜਾਣਗੇ ਬਹੁਤ ਸਾਰੇ।
ਠੀਕ ਹੈ ਜੀ।
ਤੇ ਜਿੱਦਾਂ ਕਿ ਸਾਡੇ ਕੋਲ ਪੰਜ ਹਜ਼ਾਰ ਤੋਂ ਬ੍ਰਾਈਡਲ ਪੈਕੇਜ ਸ਼ੁਰੂ ਆ, ਜਿਹਦੇ ਵਿੱਚ ਸਾਨੂੰ ਲਹਿੰਗਾ ਬਿਲਕੁਲ ਫ੍ਰੀ ਮਿਲੂਗਾ ਬ੍ਰਾਈਡਲ ਨੂੰ। ਸੋ ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਕੇ ਆਓ।
ਅੱਛਾ ਜੀ, ਮਤਲਬ ਵੀਡੀਓ ਨੂੰ ਸ਼ੇਅਰ ਕਰ ਦਿਓ, ਅਗਰ ਬ੍ਰਾਈਡਲ ਦਾ ਤੁਸੀਂ ਮੇਕਅਪ ਕਰਾਉਣਾ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਮੈਮ, ਤੇ ਕਿੱਥੇ ਕੁ ਤੱਕ ਚਲਿਆ ਜਾਂਦਾ?
ਹਾਂਜੀ ਹਾਂਜੀ। ਇਹ ਤੁਹਾਨੂੰ ਪੰਜਾਹ, ਸੱਠ, ਸੱਤਰ ਲੱਖ ਰੁਪਏ ਤੱਕ ਚਲਿਆ ਜਾਊ। ਤੁਸੀਂ ਅਕੋਰਡਿੰਗ ਟੂ ਆਪਣੇ ਬਜਟ ਪੈਕੇਜ ਬਣਾ ਸਕਦੇ ਹੋ। ਹਾਂਜੀ
ਓਕੇ ਜੀ, ਮਤਲਬ ਜਿਸ ਤਰ੍ਹਾਂ ਦਾ ਤੁਹਾਨੂੰ ਮੇਕਅਪ ਚਾਹੀਦਾ ਉਹਦੇ ਹਿਸਾਬ ਨਾਲ ਇੱਥੋਂ ਮਿਲ ਜਾਊਗਾ ਤੇ ਪੰਜ ਹਜ਼ਾਰ ਤੋਂ ਸਟਾਰਟ ਹੋ ਜਾਂਦਾ, ਤੇ ਨਾਲ ਜਿਹੜਾ ਵੀਡੀਓ ਸ਼ੇਅਰ ਕਰਕੇ ਉਹਨੂੰ ਲਹਿੰਗਾ ਵੀ ਫ੍ਰੀ ਦਿੱਤਾ ਜਾਊਗਾ ਜਿਹੜਾ ਵੈਡਿੰਗ ਡੇਜ਼ ਦੇ ਲਈ।
ਹਾਂਜੀ। ਲਹਿੰਗਾ ਫ੍ਰੀ ਦਿੱਤਾ ਜਾਊ, ਹਾਂਜੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਜਿਹੜੇ ਜਿਵੇਂ ਮੈਮ ਉਰੇ ਆਪਾਂ ਦੇਖ ਲਿਆ ਹੇਅਰ ਦੀਆਂ ਸਰਵਿਸਿਜ਼ ਆਹ ਪ੍ਰੋਵਾਈਡ ਕਰਦੇ ਹੋ ਤੁਸੀਂ, ਅਹ ਤੇ ਆਹ ਜਿਹੜਾ ਹੈਡ ਵਾਸ਼ ਵਾਸਤੇ ਹੋ ਗਿਆ ਜੀ, ਉਹ ਚੇਅਰ ਆ, ਉੱਥੇ ਕਿਹੜੀ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈ?
ਹਾਂਜੀ। ਤੇ ਮੈਨੀਕਿਊਰ, ਮੈਨੀ ਪੈਡੀ।
ਮਤਲਬ ਮੈਨੀਕਿਉਰ ਪੈਡੀਕਿਉਰ ਜਿਹੜਾ ਉਹ ਹੱਥਾਂ ਦੇ ਪੈਰਾਂ ਦਾ ਹਨਾ ਟ੍ਰੀਟਮੈਂਟ ਹੁੰਦਾ ਸਾਰਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਇੱਥੇ ਉਹ ਵੀ ਸਰਵਿਸ ਤੁਹਾਨੂੰ ਮਿਲਦੀ ਆ। ਤੇ ਇੱਕ ਹੋਰ ਚੀਜ਼ ਆ, ਇਹਨਾਂ ਨੇ ਕੈਬਨ ਵਗੈਰਾ ਬਣਾਏ ਹੋਏ ਨੇ। ਮੈਮ ਇਹ ਜਿਹੜੇ ਕੈਬਨ ਨੇ, ਇੱਥੇ ਕਿਹੜੀ ਕਿਹੜੀਆਂ ਸਰਵਿਸ ਦਿੱਤੀਆਂ ਜਾਂਦੀਆਂ ਨੇ ਜੀ?
ਇੱਥੇ ਇੱਕ ਸਾਡੇ ਕੋਲ ਮੇਕਅਪ ਰੂਮ ਆ, ਤੁਹਾਨੂੰ ਹਰ ਇੱਕ ਚੀਜ਼ ਸੈਪਰੇਟ ਮਿਲੂਗੀ। ਜਿੱਦਾਂ ਕਿ
ਅੱਛਾ, ਮਤਲਬ ਜਿਹੜੀ ਕਸਟਮਰ ਨੇ ਉਹਨਾਂ ਦੀ ਪ੍ਰਾਈਵੇਸੀ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ ਹੈ ਜੀ।
ਹਾਂਜੀ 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 ਹਾਂਜੀ
ਤੇ ਲਓ ਜੀ, ਦੇਖੋ, ਮਾਰੋ ਨਿਗਾਹ, ਆਹ ਸਾਰੇ ਪ੍ਰੋਡਕਟ ਵੀ ਰੱਖੇ ਹੋਏ ਨੇ ਤੇ ਇੱਥੇ ਜਿਹੜਾ ਹੈਗਾ ਤੁਹਾਨੂੰ ਮੇਕਅਪ ਵਾਸਤੇ ਸਪੈਸ਼ਲ, ਮਤਲਬ ਬ੍ਰਾਈਡਲ ਵਾਸਤੇ ਵੀ ਔਰ ਨਾਰਮਲ ਮੇਕਅਪ ਵਾਸਤੇ ਵੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੁਹਾਨੂੰ ਹਰ ਇੱਕ ਬ੍ਰਾਂਡ ਮਿਲੂ ਸਾਡੇ ਕੋਲ, ਇੰਟਰਨੈਸ਼ਨਲ ਤੇ ਇੰਡੀਅਨ ਬ੍ਰਾਂਡ।
ਓਕੇ, ਮਤਲਬ ਜਿੰਨਾ ਕੁ ਇਹ 'ਚ ਵੀ ਬਜਟ ਆ, ਜਿੰਨਾ ਕੁ ਬਜਟ ਹੋਊਗਾ ਉਸ ਤਰ੍ਹਾਂ ਦਾ ਬ੍ਰਾਂਡ ਮਿਲ ਜਾਏਗਾ ਨਾ।
ਹਾਂਜੀ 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 ਹਾਂਜੀ
ਤੇ ਬਾਕੀ ਚੈੱਕ ਕਰ ਲਓ, ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੱਗੀਆਂ ਹੋਈਆਂ ਨੇ। ਤੇ ਆਹ ਚੀਜ਼ ਵੀ ਬਹੁਤ ਵਧੀਆ ਕਿ ਜਿਹੜਾ ਮੇਕਅਪ ਹੈ ਪੂਰਾ ਪ੍ਰੋਪਰ ਪ੍ਰਾਈਵੇਸੀ 'ਚ ਤੁਹਾਨੂੰ ਪ੍ਰੋਵਾਈਡ ਹੁੰਦਾ।
ਹਾਂਜੀ
ਤੇ ਆਜੋ ਫਿਰ ਆਪਾਂ ਅੱਗੇ ਵੀ ਦੇਖਦੇ ਹਾਂ, ਅੱਗੇ ਵੀ ਕੈਬਨ ਹੈਗੇ ਨੇ ਮੈਮ?
ਹਾਂਜੀ ਹਾਂਜੀ।
ਆਜੋ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ। ਤੇ ਅੱਗੇ ਆਹ ਕੈਬਿਨ ਬਣਿਆ ਹੋਇਆ ਮੈਮ, ਇਹ ਕੈਬਿਨ ਕਾਹਦੇ ਵਾਸਤੇ ਹੈ ਜੀ?
ਹਾਂਜੀ, ਇਹ ਇਹ ਸਾਡਾ ਸਕਿਨ ਰੂਮ ਆ, ਇਹਦੇ ਵਿੱਚ ਆਲਰੇਡੀ ਸਰਵਿਸ ਚੱਲ ਰਹੀ ਹੈ।
ਅੱਛਾ, ਮਤਲਬ ਇਹ ਸਰਵਿਸ ਪ੍ਰੋਪਰਲੀ ਪ੍ਰਾਈਵੇਟ ਤੌਰ ਦੇ ਉੱਤੇ ਜਾਂਦੇ ਆ, ਇਸ ਕਰਕੇ ਆਪਾਂ ਇਹਨੂੰ ਹਲੇ ਨਹੀਂ ਵਿਜ਼ਿਟ ਕਰਦੇ, ਤੁਹਾਨੂੰ ਕੈਮਰੇ ਤੇ ਆਪਾਂ ਬਾਅਦ ਚੋਂ ਦਿਖਾ ਦਾਂਗੇ।
ਹਾਂਜੀ ਹਾਂਜੀ ਹਾਂਜੀ
ਆਪਾਂ ਲੈ ਕੇ ਚੱਲਦੇ ਇਹਨਾਂ ਦੀ ਜਿਹੜੀ Dazzling Beauty Hair Saloon and Academy academy ਦੇ ਵਿੱਚ ਲੈ ਕੇ ਆਏ ਆ। ਇੱਥੇ ਜਿਹੜੇ ਬੱਚੇ ਨੇ ਸਿੱਖਣ ਲੱਗੇ ਹੋਏ ਨੇ। ਤੇ ਮੈਮ, ਜਿਹੜੇ ਆਪਣੇ ਕੋਲੇ ਕੋਰਸਸ ਹੁੰਦੇ ਨੇ, ਜਿਹੜੇ ਸਾਰੇ ਤੁਸੀਂ ਸਰਵਿਸ ਦੱਸੀਆਂ ਨੇ, ਸਾਰੇ ਕੋਰਸਸ ਹੋਣਗੇ ਉਹਦੇ?
ਹਾਂਜੀ ਹਾਂਜੀ ਸਕਿਨ ਦਾ, ਹੇਅਰ ਦਾ, ਨੇਲਸ ਦਾ, ਮੇਕਅਪ ਦਾ ਸਾਰੇ ਕੋਰਸਿਸ ਨੇ ਸਾਡੇ ਕੋਲ।
ਕੋਰਸਸ ਨੇ।
ਹਾਂਜੀ।
ਤੇ ਕਿੰਨੇ ਟਾਈਮ 'ਚ ਬੰਦਾ ਜਿਹੜਾ ਹੈਗਾ ਕਰ ਲੈਂਦਾ ਜਿਹੜੇ ਕੋਰਸਸ ਨੇ?
ਇਕੱਲੇ ਹੇਅਰ ਦਾ ਜੇ ਘੱਟ ਤੋਂ ਘੱਟ ਦੋ ਮਹੀਨਿਆਂ ਦੇ ਵਿੱਚ ਟ੍ਰੇਨ ਹੋ ਜਾਂਦਾ ਇੱਕ ਬੱਚਾ, ਜੇ ਤੁਸੀਂ ਐਕਸਟਰਾ ਟਾਈਮ ਲਾਉਣਾ ਤਾਂ ਸਿਕਸ ਮੰਥ ਦੇ ਵਿੱਚ ਪ੍ਰੋਪਰ।
ਠੀਕ ਹੈ ਜੀ, ਪ੍ਰੋਪਰ ਬਣ ਜਾਂਦਾ ਬੰਦਾ, ਮਤਲਬ ਐਨ ਪੈਸੇ ਕਮਾਉਣ ਵਾਲਾ ਬੰਦਾ ਬਣ ਜਾਂਦਾ, ਕਿਤੇ ਵੀ ਜਾ ਕੇ ਖੋਲ ਸਕਦਾ।
ਹਾਂਜੀ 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 ਹਾਂਜੀ
ਤੇ ਜਿਵੇਂ ਬਹੁਤ ਲੋਕ ਬਾਹਰ ਜਾਂਦੇ ਨੇ, ਉਹ ਅਗਲਾ ਅਗਲੇ ਨੂੰ ਐਂ ਹੁੰਦਾ ਵੀ ਕੋਈ ਗੁਣ ਲੈ ਕੇ ਜਾਈਏ, ਉਹ ਕਰ ਸਕਦਾ ਜੀ ਕੋਰਸ?
ਹਾਂਜੀ ਉਹਨਾਂ ਲਈ ਸਭ ਤੋਂ ਬੈਸਟ ਆਪਸ਼ਨ ਆ ਗਈ।
ਤੇ ਜਿਵੇਂ ਇਹ 'ਚ ਸਰਟੀਫਿਕੇਟ ਵਗੈਰਾ ਵੀ ਹੁੰਦਾ ਬਾਹਰ, ਵੈਲਿਡ ਹੁੰਦਾ ਜਿਹੜਾ ਆਪਣਾ ਸਰਟੀਫਿਕੇਟ?
ਹਾਂਜੀ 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 ਵੈਲਿਡ।
ਓਕੇ। ਤੇ ਜਿਵੇਂ ਸਰਵਿਸਿਜ਼ ਦੇ ਵਿੱਚ ਆਪਾਂ ਫੀਸ ਦੀ ਗੱਲ ਕਰ ਲਈਏ, ਫੀਸ ਕਿੰਨੀ ਕੁ ਹੈ ਜੀ ਇਹਦੀ?
ਕੋਰਸਸ ਦੀ ਫੀਸ ਪੰਦਰਾਂ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਸਾਡੇ ਕੋਲ ਇੱਕ ਕੋਰਸ, ਜਿੱਦਾਂ ਕਿ ਨੇਲਸ ਦਾ ਅਸੀਂ ਪ੍ਰੋਪਰ ਬੇਸਿਕ ਟੂ ਐਡਵਾਂਸ ਪੰਦਰਾਂ ਹਜ਼ਾਰ 'ਚ ਕਰਾ ਕੇ ਦੇਵਾਂਗੇ, ਹੇਅਰ ਦਾ ਵੀਹ ਹਜ਼ਾਰ 'ਚ ਕਰਾ ਕੇ ਦੇਵਾਂਗੇ।
ਹਾਂਜੀ,
ਤੇ ਇੱਦਾਂ ਦੇ ਅਲੱਗ-ਅਲੱਗ ਕੋਰਸਸ ਨੇ ਸਾਡੇ ਕੋਲ ਸਾਰੇ ਨੇ, ਸਕਿਨ, ਹੇਅਰ, ਨੇਲਸ ਐਂਡ ਸਾਰੇ ਕੋਰਸ ਨੇ ਜਿਹੜੇ ਸਾਨੂੰ ਬੇਸਿਕ ਟੂ ਐਡਵਾਂਸ ਕਰਵਾਏ ਜਾਣਗੇ।
ਮਤਲਬ ਬੇਸਿਕਸ ਟੂ ਐਡਵਾਂਸ, ਜਿਵੇਂ ਮੰਨ ਲਓ ਕਿਸੇ ਨੂੰ ਕੁਝ ਵੀ ਨਹੀਂ ਆਉਂਦਾ ਤਾਂ ਉਹਨੂੰ ਛੇ ਮਹੀਨਿਆਂ ਦੇ ਵਿੱਚ ਤੁਸੀਂ ਟ੍ਰੇਨ ਬਣਾ ਦੋਗੇ?
ਹਾਂਜੀ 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 ਹਾਂਜੀ।
ਓਕੇ। ਤੇ ਮਤਲਬ ਜਿਹੜੇ ਬੱਚੇ ਨੇ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਆਪਸ਼ਨ ਹੈ ਕਿ ਤੁਸੀਂ ਇਹ ਆਪਸ਼ਨ ਵੀ ਚੂਜ਼ ਕਰ ਸਕਦੇ ਹੋ। ਤੇ ਬਾਕੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਲਾਸ ਲੱਗੀ ਹੋਈ ਹੈ ਪ੍ਰੋਪਰ ਚ। ਤੇ ਮੈਮ, ਅਗਰ ਆਪਾਂ ਕਲਾਸ ਦੀ ਟਾਈਮਿੰਗ ਦੇਖ ਲਈਏ, ਕਿੰਨਾ ਟਾਈਮ ਲੱਗਦਾ, ਕਲਾਸ ਕਿੰਨੇ ਟਾਈਮ ਦੀ ਹੁੰਦੀ ਹੈ?
ਇੱਕ ਕਲਾਸ ਇੱਕ ਕਲਾਸ ਘੱਟੋ ਘੱਟ ਡੇਢ ਘੰਟੇ ਦੀ ਹੁੰਦੀ ਹੈ।
ਡੇਢ ਘੰਟੇ ਦੀ ਹੁੰਦੀ ਹੈ।
ਹਾਂਜੀ।
ਓਕੇ ਜੀ। ਮਤਲਬ ਜਿਹਨੇ ਇਕੱਠੇ ਸਾਰੇ ਕੋਰਸਸ ਕਰਨੇ ਨੇ ਤਾਂ ਉਹਨੂੰ ਮਤਲਬ ਚਾਰ ਤੋਂ ਚਾਰ ਤੋਂ ਪੰਜ ਘੰਟੇ।
ਚਾਰ ਤੋਂ ਪੰਜ ਘੰਟੇ ਆਉਣਾ ਪੈਣਾ। ਹਾਂਜੀ।
ਮਤਲਬ ਜਿਵੇਂ ਮੈਮ ਨੇ ਦੱਸਿਆ ਕਿ ਇਹਨਾਂ ਦੀ ਜਿਹੜੀ ਅਕੈਡਮੀ ਹੈ, ਇੱਥੇ ਵੀ ਤੁਸੀਂ ਆ ਸਕਦੇ ਹੋ, ਜੁਆਇਨ ਕਰ ਸਕਦੇ ਹੋ ਤੇ ਛੇ ਮਹੀਨਿਆਂ ਦੇ ਵਿੱਚ ਤੁਸੀਂ ਪੂਰੇ ਪ੍ਰੋਪਰ ਟ੍ਰੇਨਡ ਹੋ ਜਾਓਗੇ ਤੇ ਅਰਨਿੰਗ ਹੈਂਡ ਬਣ ਜਾਓਗੇ। ਤੁਸੀਂ ਦੂਜੇ ਸ਼ਹਿਰਾਂ ਦੇ ਵਿੱਚ ਜਾ ਕੇ ਜਾਂ ਬਾਹਰਲੇ ਦੇਸ਼ ਦੇ ਵਿੱਚ ਜਾ ਕੇ ਵੀ ਅੱਛੀ ਅਰਨਿੰਗ ਇਸ ਫੀਲਡ ਦੇ ਵਿੱਚ ਕਰ ਸਕਦੇ ਹੋ। ਤੇ ਮੈਮ ਨਾਲ ਗੱਲਬਾਤ ਕੀਤਾ, ਬੜਾ ਵਧੀਆ ਲੱਗਿਆ ਜੀ, ਬਹੁਤ ਸਾਰੀ ਚੀਜ਼ ਬਾਰੇ ਇਹਨਾਂ ਨੇ ਜਾਣਕਾਰੀ ਦਿੱਤੀ। ਹੁਣ ਮੈਮ, ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਜੀ?
ਮੈਂ ਇਹੀ ਕਹਿਣਾ ਚਾਹੂੰਗੀ, ਸਾਡੇ ਸਲੂਨ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਜੋ ਸਾਡਾ ਸਟਾਫ ਆ ਵੈਲ ਟ੍ਰੇਨਡ ਆ ਤੇ ਤੁਹਾਨੂੰ ਸਰਵਿਸ ਪੂਰੀ ਬੈਸਟ ਅਤੇ ਵਧੀਆ ਤਰੀਕੇ ਨਾਲ ਦਿੱਤੀ ਜਾਊ।
ਮਤਲਬ ਮੈਮ ਨੇ ਲਾਸਟ ਵਿੱਚ ਬੜਾ ਵਧੀਆ ਮੈਸੇਜ ਦਿੱਤਾ ਵੀ ਜਿਹੜਾ ਸਾਰੀਆਂ ਸਰਵਿਸਿਜ਼ ਨੇ ਤੁਹਾਨੂੰ ਵੈਲ ਟ੍ਰੇਨਡ ਸਟਾਫ ਵੱਲੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਕੀ ਉਮੀਦ ਕਰਦੇ ਹਾਂ ਜਿਹੜੀ ਵੀਡੀਓ ਹੈ ਤੁਹਾਨੂੰ ਵਧੀਆ ਲੱਗੀ ਹੋਏਗੀ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਬਾਕੀ ਅਗਰ ਤੁਸੀਂ ਇਹਨਾਂ ਕੋਲ ਵਿਜ਼ਿਟ ਕਰਨਾ ਹੈ ਤਾਂ ਨੰਬਰ ਇਹਨਾਂ ਦਾ ਸਕਰੀਨ ਤੇ ਆ ਰਿਹਾ, ਅਪਾਇੰਟਮੈਂਟ ਲੈ ਕੇ ਆਇਓ, ਉਹਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਟਾਈਮ ਬਚੇਗਾ। ਪਲੱਸ ਐਡਰੈਸ ਇਹਨਾਂ ਦਾ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਕਾਲਜ ਦੇ ਕੋਲੇ ਮਹਿੰਦਰਾ ਬੁੱਕ ਡਿਪੂ ਦੇ ਬਿਲਕੁਲ ਨਾਲ ਉੱਪਰ ਪੌੜੀਆਂ ਚੜ੍ਹ ਕੇ ਤੁਹਾਨੂੰ ਦਿਖ ਜਾਣਾ ਜੀ Dazzling Beauty Saloon and Academy. ਉਹਦੇ ਨਾਲ ਨਾਲ ਅਗਰ ਤੁਸੀਂ ਰੈਗੂਲਰਲੀ ਇਹਨਾਂ ਨਾਲ ਜੁੜਨਾ ਚਾਹੁੰਦੇ ਹੋ ਤਾਂ ਇਹਨਾਂ ਦਾ ਫੇਸਬੁੱਕ, ਇੰਸਟਾਗ੍ਰਾਮ ਤੇ ਪੇਜ ਹੈ, ਉਹ ਵੀ ਫੋਲੋ ਕਰ ਲਿਓ, ਲਾਈਕ ਕਰ ਦਿਓ, ਉਹਦਾ ਵੀ ਜਿਹੜਾ ਹੈ ਡਿਸਪਲੇ ਆ ਰਹੀ ਹੈ ਸਕਰੀਨ ਦੇ ਉੱਪਰ।
ਇੱਕ ਇੱਕ ਮਿੰਟ, ਇੱਕ ਮਿੰਟ ਸਰ, ਜਿਹੜਾ ਸਾਡਾ ਲਾਈਕ ਤੇ ਪੇਜ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ, ਉਹਨੂੰ ਪੰਜ ਸੌ ਦੀ ਸਰਵਿਸ ਬਿਲਕੁਲ ਫ੍ਰੀ ਦਿੱਤੀ ਜਾਊਗੀ।
ਲਓ ਜੀ, ਆਹ ਧਮਾਕਾ ਲਾਸਟ ਦੇ ਵਿੱਚ ਕੀਤਾ ਹੋਇਆ। ਅਗਰ ਤੁਸੀਂ ਇਹਨਾਂ ਦਾ ਪੇਜ ਲਾਈਕ ਕਰਦੇ ਹੋ, ਸ਼ੇਅਰ ਕਰਕੇ ਆਉਂਦੇ ਹੋ ਤਾਂ ਪੰਜ ਸੌ ਤੱਕ ਦੀ ਜਿਹੜੀ ਸਰਵਿਸ ਆ ਉਹ ਵੀ ਬਿਲਕੁਲ ਫ੍ਰੀ ਮਿਲੂਗੀ।
ਜੀ,
ਤੇ ਇਸ ਕਰਕੇ ਦੱਬ ਕੇ ਸ਼ੇਅਰ ਕਰ ਦਿਓ, ਇਹਦੇ ਨਾਲ ਤੁਹਾਡਾ ਫਾਇਦਾ ਵੀ ਹੋਣ ਵਾਲਾ। ਬਾਕੀ ਮਿਲਦੇ ਰਹਾਂਗੇ ਇਸ ਤਰ੍ਹਾਂ ਦੀ ਨਵੀਂ ਜਾਣਕਾਰੀ ਦੇ ਨਾਲ, ਤੁਹਾਡੇ ਨਾਲ ਰੂਬਰੂ ਹੁੰਦੇ ਰਹਾਂਗੇ। ਧੰਨਵਾਦ।
Thank you.